ਮਨਾਂ ਮੇਰਿਆ, ਕਮਲਾ ਏਂ ਕਿ ਸਿਆਣਾ ਮਨਾਂ ਮੇਰਿਆ, ਕਮਲਾ ਏਂ ਕਿ ਸਿਆਣਾ। ਜਿਹੜਾ ਧਨ ਤੂੰ ਇਕੱਠਾ ਕਰਦਾ, ਇੱਕ ਦਿਨ ਛੱਡ ਕੇ ਜਾਣਾ। ਜਿਹੜਾ ਧਨ ਤੂੰ ਇਕੱਠਾ ਕਰਦਾ, ਇੱਕ ਦਿਨ ਛੱਡ ਕੇ ਜਾਣਾ ਮਨਾਂ ਮੇਰਿਆ, ਕਮਲਾ ਏਂ ਕਿ ਸਿਆਣਾ ਮਨਾਂ ਮੇਰਿਆ, ਕਮਲਾ ਏਂ ਕਿ ਸਿਆਣਾ। ਦਿਨੇ ਰਾਤ ਤੂੰ ਕਰ ਕਰ ਮਿਹਨਤ, ਪਾਇਆ ਰੈਣ ਬਸੇਰਾ। ਜੋੜੀ ਜਾਵੇਂ ਧਨ ਅਖੋਟਾ, ਆਖਿਆ ਨਹੀਂ ਬਥੇਰਾ। ਦਿਨੇ ਰਾਤ ਤੂੰ ਕਰ ਕਰ ਮਿਹਨਤ, ਪਾਇਆ ਰੈਣ ਬਸੇਰਾ। ਜੋੜੀ ਜਾਵੇਂ ਧਨ ਅਖੋਟਾ, ਆਖਿਆ ਨਹੀਂ ਬਥੇਰਾ। ਉਸ ਮਾਲਕ ਦੀ ਕਰਲੈ ਬੰਦਗੀ, ਉਸ ਮਾਲਕ ਦੀ ਕਰਲੈ ਬੰਦਗੀ, ਪਿੰਜਰ ਤੇਰਾ ਪੁਰਾਣਾ ਮਨਾਂ ਮੇਰਿਆ, ਕਮਲਾ ਏਂ ਕਿ ਸਿਆਣਾ ਮਨਾਂ ਮੇਰਿਆ, ਕਮਲਾ ਏਂ ਕਿ ਸਿਆਣਾ। ਪੁੱਤਰ ਧੀਆਂ ਇਸ ਦੁਨੀਆ ਵਿੱਚ ਸਭ ਨੂੰ ਲੱਗਣ ਪਿਆਰੇ, ਆਖਰ ਵੇਲੇ ਕੱਲੇ ਜਾਣਾ, ਸਾਥ ਛੱਡਣਗੇ ਸਾਰੇ। ਪੁੱਤਰ ਧੀਆਂ ਇਸ ਦੁਨੀਆ ਵਿੱਚ ਸਭ ਨੂੰ ਲੱਗਣ ਪਿਆਰੇ, ਆਖਰ ਵੇਲੇ ਕੱਲੇ ਜਾਣਾ, ਸਾਥ ਛੱਡਣਗੇ ਸਾਰੇ। ਸਾੜ ਕੇ ਤੈਨੂੰ ਘਰ ਮੁੜ ਆਉਣਾ, ਵਰਤ ਗਿਆ ਜਦੋਂ ਭਾਣਾ ਮਨਾਂ ਮੇਰਿਆ, ਕਮਲਾ ਏਂ ਕਿ ਸਿਆਣਾ ਮਨਾਂ ਮੇਰਿਆ, ਕਮਲਾ ਏਂ ਕਿ ਸਿਆਣਾ। ਜਿਹੜਾ ਧਨ ਤੂੰ ਇਕੱਠਾ ਕਰਦਾ, ਇੱਕ ਦਿਨ ਛੱਡ ਕੇ ਜਾਣਾ। ਜਿਹੜਾ ਧਨ ਤੂੰ ਇਕੱਠਾ ਕਰਦਾ, ਇੱਕ ਦਿਨ ਛੱਡ ਕੇ ਜਾਣਾ ਮਨਾਂ ਮੇਰਿਆ, ਕਮਲਾ ਏਂ ਕਿ ਸਿਆਣਾ ਮਨਾਂ ਮੇਰਿਆ, ਕਮਲਾ ਏਂ ਕਿ ਸਿਆਣਾ। ਮਾਲਾ ਹੱਥ ਵਿੱਚ ਪਾਈ ਫਿਰਦਾ, ਖੇਲੇਂ ਏਡੇ ਖੇਡੇ। ਮਾਲਾ ਹੱਥ ਵਿੱਚ ਪਾਈ ਫਿਰਦਾ, ਖੇਲ ਤੂੰ ਵੱਡੇ ਖੇਡੇ। ਨਾਲ ਰੱਬ ਦੇ ਕਰੇਂ ਚਤੁਰਾਈ, ਲੁਕਣ ਮਚਾਈ ਖੇਡੇ। ਨਾਲ ਰੱਬ ਦੇ ਕਰੇਂ ਚਤੁਰਾਈ, ਲੁਕਣ ਮਚਾਈ ਖੇਡੇ। ਤੇਰੇ ਮਨ ਵਿੱਚ ਰੱਬ ਨਹੀਂ ਤੱਕਦਾ, ਤੇਰੇ ਮਨ ਵਿੱਚ ਰੱਬ ਨਹੀਂ ਤੱਕਦਾ, ਰੱਬ ਨਹੀਂ ਅੰਨ੍ਹਾ ਕਾਣਾ ਮਨਾਂ ਮੇਰਿਆ, ਤੂੰ ਕਮਲਾ ਏਂ ਕਿ ਸਿਆਣਾ ਮਨਾਂ ਮੇਰਿਆ, ਤੂੰ ਕਮਲਾ ਏਂ ਕਿ ਸਿਆਣਾ। ਜਿਹੜਾ ਧਨ ਤੂੰ ਇਕੱਠਾ ਕਰਦਾ, ਇੱਕ ਦਿਨ ਛੱਡ ਕੇ ਜਾਣਾ। ਜਿਹੜਾ ਧਨ ਤੂੰ ਇਕੱਠਾ ਕਰਦਾ, ਇੱਕ ਦਿਨ ਛੱਡ ਕੇ ਜਾਣਾ ਮਨਾਂ ਮੇਰਿਆ, ਕਮਲਾ ਏਂ ਕਿ ਸਿਆਣਾ ਮਨਾਂ ਮੇਰਿਆ, ਕਮਲਾ ਏਂ ਕਿ ਸਿਆਣਾ। ਨਾ ਮੇਰੀ ਮੇਰੀ ਕਰਿਆ ਕਰ, ਤੂੰ ਰੱਬ ਦਾ ਪਾਣੀ ਭਰਿਆ ਕਰ। ਨਾ ਮੇਰੀ ਮੇਰੀ ਕਰਿਆ ਕਰ, ਤੂੰ ਰੱਬ ਦਾ ਪਾਣੀ ਭਰਿਆ ਕਰ। ਕੁਝ ਰੱਬ ਦੇ ਕੋਲੋਂ ਡਰਿਆ ਕਰ, ਜਿਸ ਦਾ ਸਭ ਕੁਝ ਖਾਣਾ ਮਨਾਂ ਮੇਰਿਆ, ਤੂੰ ਕਮਲਾ ਏਂ ਕਿ ਸਿਆਣਾ ਮਨਾਂ ਮੇਰਿਆ, ਤੂੰ ਕਮਲਾ ਏਂ ਕਿ ਸਿਆਣਾ ਮਨਾਂ ਮੇਰਿਆ, ਤੂੰ ਕਮਲਾ ਏਂ ਕਿ ਸਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।